गुरदवारा रोड शाहकोट विखे बुधवार देर शाम कुछ हथियारबंद नौजवान वालों एक नौजवान सेजतार हथियार करके उसका गुट वर्ट दिता गया सिविल हस्पताल शाहकोट विरे इलाज जख्मी नौजवान पुत्र सतनाम सिंह वासी पिंड पोईपुर शाहकोट ने दसाया के अज शाम करीब सवा अठ बजे जद मलसिया जिम तो वापस अपने मोटरसाइकिल से शाहकोट विम्ल रुकया गुरद्वारा सिंह सभा शाहकोट नज़दीक तो छह नौजवाना ने उसू घेर लिया बाजार वे इससे हथियार हमला कर दिता ਜਿਸ ਕਾਰਨ ਉਸ ਦਾ ਖੱਬਾ ਗੁੱਟ ਵੱਢਿਆ ਗਿਆ ਅਤੇ ਉਸ ਨੇ ਗੁਰਦੁਆਰਾ ਸਾਹਿਬ ਵਿੱਚ ਪੱਜ ਕੇ ਆਪਣੀ ਜਾਨ ਬਚਾਈ ਉਸ ਨੇ ਦੱਸਿਆ ਕਿ ਮੇਰੇ ਤੇ ਹਮਲਾ ਕਰਨ ਵਾਲੇ ਨੌਜਵਾਨ ਦੋ ਦਿਨਾਂ ਪਹਿਲਾਂ ਇੱਕ ਪ੍ਰਵਾਸੀ ਮਜ਼ਦੂਰ ਨਾਲ ਕੁਟਮਾਰ ਕਰ ਰਹੇ ਸਨ ਇਸ ਦੌਰਾਨ ਮੈਂ ਉਸ ਨੂੰ ਬਚਾਉਣ ਲਈ ਗਿਆ ਉਹਨਾਂ ਨੌਜਵਾਨਾਂ ਨੇ ਆਪਣੇ ਅੰਦਰ ਰੰਜਿਸ਼ ਰੱਖੀ ਅਤੇ ਅੱਜ ਮੇਰੇ ਤੇ ਹਮਲਾ ਕਰ ਦਿੱਤਾ ਜਿਸ ਕਾਰਨ ਮੇਰਾ 70% ਦੀ ਗੁੱਟ ਵੱਢਿਆ ਗਿਆ ਉਸ ਨੇ ਦੱਸਿਆ ਕਿ ਹਮਲਾ ਕਰਨ ਵਾਲੇ ਨੌਜਵਾਨ ਪਹਿਲਾਂ ਉਸਦੇ ਦੋਸਤ ਵੀ reh chuke han jinna ne kisi gal to ajj achanak hi mere te hamla karke gambhir zakhmī kar ditta ਇਸ ਮੌਕੇ ਨੌਜਵਾਨ ਨੂੰ ਸਿਵਲ ਹਸਪਤਾਲ ਸ਼ਾਹਕੋਟ ਵਿਖੇ ਪਹੁੰਚਾਇਆ ਗਿਆ ਜਿੱਥੇ ਐਮਰਜੈਂਸੀ ਡਿਊਟੀ ਤੇ ਕੋਈ ਵੀ ਡਾਕਟਰ ਮੌਜੂਦ ਨਾ ਹੋਣ ਕਾਰਨ ਸਟਾਫ ਵੱਲੋਂ ਜ਼ਖਮੀ ਨੌਜਵਾਨ ਨੂੰ ਮੁੱਢਲੀ ਸਹਾਇਤਾ ਦੇਣ ਉਪਰੰਤ ਜਲੰਧਰ ਰੈਫਰ ਕੀਤਾ ਗਿਆ ਨੌਜਵਾਨ ਦੇ ਜ਼ਿਆਦਾ ਸੱਠ ਹੋਣ ਕਾਰਨ ਉਸਦੇ ਪਰਿਵਾਰਕ ਮੈਂਬਰ ਉਸਨੂੰ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਲੈ ਗਏ ਘਟਨਾ ਬਾਰੇ ਪਤਾ ਲੱਗਣ ਤੇ ਐਸਆਈ ਸਰਵਨ ਸਿੰਘ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕੀਤੀ ਉਹਨਾਂ ਦੱਸਿਆ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਸ਼ਾਹਕੋਟ ਤੋਂ ਪੰਜਾਬ న్యూਸ ਆਨਲਾਈਨ ਦੀ ਖਾਸ ਰਿਪੋਰਟ। ਸ਼ਮਦੀਪ ਸਿੰਘ ਜੀ। ਹਾਂ ਕਿਹੜਾ ਪਿੰਡ ਆ ਪਣਾ? ਕੋਰਪੁਰ। ਹਾਂ ਕੀ ਗੱਲ ਹੋਈ ਤੇਰਾ ਨਾ? ਪਰਸੋਂ ਭਾਜੀ ਅੱਜ ਕੱਲ ਇਹ ਨਾ ਮੈਡਲ ਦਫ਼ਤਰੋਂ ਸ਼ਮ ਘਟਾਉਣਾ ਸੀਗਾ। ਇਹਨਾਂ ਨੇ ਪਤਾ ਕੀਤਾ ਬਈਏ ਬਿਹਾਰੀ ਬੰਦੇ। ਉਹਨਾਂ ਨੇ ਦੋ ਛਿੱਡੇ ਪਾ ਦੇਣਾ ਤੇ ਯੋਗਤਾ ਤੇ ਬੜਾ ਲਿਬੜਿਆ ਹੋਣੀ। ਇਹ ਚਾਰ ਪੰਜ ਜਾਣੇ ਉਹਨਾਂ ਨੇ ਕਲੀ ਗੱਲ 'ਚ ਸਾਫਾ ਪਾ ਕੇ ਕੁੱਟਣ। ਕਦੇ ਘੁਹ ਕਰਨ ਮੈਂ ਦੂਰੋਂ ਕਿਹਾ ਮੈਂ ਕਹਿੰਦਾ ਉਹ ਕੀ ਕਰਦੇ ਆ? ਇਹ ਭਾਈ ਉਹਨੂੰ ਮੈਂ ਹਟਾਇਆ ਮੈਂ ਕਿਹਾ ਜੇ ਤੁਹਾਨੂੰ ਪੰਜਾਬੀ ਟੱਕਰੇ ਗੱਡੀ ਆਲਾ ਕੋਈ ਵੀ ਤੁਸੀਂ ਉਹਦੇ ਵੀ ਇਦਾਂ ਮਾਰੋ ਕਿ ਦੋ ਤਾਂ ਡਿਛਟੇ ਪਏ ਆ। ਉੱਥੇ ਤਾਂ ਭਾਈ ਬੋਲੇ ਨਹੀਂ ਇਹ। ਅੱਜ ਫੇਰ ਟੱਕਰ ਕੇ ਮੈਨੂੰ ਫੇਰ ਦੇਖਣ ਮੈਂ ਕਿਹਾ ਵੀ ਉਦਾਂ ਤੁਸੀਂ ਗਲਤ ਕੀਤਾ। ਮੈਂ ਕਿਹਾ ਵੀ ਤੁਸੀਂ ਪੰਜਾਬੀ ਬੰਦੇ ਨਾਲ ਪੰਗਲ ਲੈ ਕੇ ਦੇਖੋ ਉਹ ਤਾਂ ਪਰਦੇਸੀ ਕੰਮ ਕਰਦੇ ਤੁਹਾਡੇ ਤਲੂੰਂ ਡਿਆ ਹੀ ਗਏ। ਭਾਈ ਇਦਾਂ ਦੀ ਗੱਲ ਤਾਂ ਸਾਫ਼-ਪੱਖ ਖਿੱਚ ਕੇ ਨਾ ਉੱਚੀ ਰਾਮਾਤ ਕਦੀ ਕੋਹ ਕਰਨ। ਇਹਦਾ ਪੂਰੇ ਗੱਲ ਉਹਦੇ ਭੌਂ ਕੈਮਰਾ ਲੈ ਜੜਾ ਲਿਓ ਤੇ ਭਾਈ ਉਦੋਂ ਬਾਅਦ ਨਾ ਹੁਣ ਖੜੇ ਦੂਸੀ ਆ ਲਾਲਾ ਆ। ਇਹਨਾਂ ਨੇ ਸ਼ਹਾਰੀ ਹੋ ਗਈ। ਤੇ ਮੈਨੂੰ ਕਹਿੰਦਾ ਤੂੰ ਪੰਜਾਬੀ ਆ ਆ ਜਾ। ਇਹਨਾਂ ਨੇ ਜਾ ਕੇ ਮੇਰੇ ਅੰਦਵਾਲੇ ਹੋ ਗਏ। ਕੀ ਸੀ ਉਹਨਾਂ ਦੇ ਕੋਲ ਖਿਆਲ ਸੀਗਾ ਕਿੰਨੇ ਜਾਣੇ ਸੀ ਉਹਨੂੰ ਉਹ ਸੀ ਦੂਸੀ ਲਾਲਾ ਤੇ ਇੱਕ ਹੋਰ ਬਿੱਲੀਆਂ ਜਾਂ ਖਾਲਾ ਮੁੰਡਾ ਵਾ ਉਹਦਾ ਨਾਂ ਨਹੀਂ ਵੀ ਚੇਤੇ ਹੁੰਦਾ ਤੇ ਇਹ ਕਿੱਥੇ ਦੀ ਵਾਰਦਾਤ ਹੈਗੀ ਇਹ ਕਿੱਥੇ ਘਟਣਾ ਵਾਫਰੀ ਇਹ ਗੁਰਦੁਆਰੇ ਕੋਲ ਠੀਕ ਹੈ ਤੁਸੀਂ ਕਿੱਥੋਂ ਆ ਰਹੇ ਸੀ ਮੈਂ ਜਿੰਮ ਲਾ ਕੇ ਮਸੀਆਂ ਧੋਣਾ ਪਿਆ ਠੀਕ ਹੈ ਤੁਹਾਡੇ ਨਾਲ ਕੁਝ ਸੀ ਹੋਰ ਵੀ ਕੋਈ ਨਹੀਂ ਸੀਗਾ ਆ ਮੁੰਡਾ ਸੀਗਾ ਨਾਲ ਉਹ ਮੈਨੂੰ ਕਹਿੰਦੇ ਚੱਲ ਛੱਡੀ ਤੂੰ ਪਾਣੇ ਇਕੱਲਾ ਵਾ ਇਹਨਾਂ ਨੇ ਤੇਰਾ ਘਾਟਾ ਕਰਨਾ ਮੈਂ ਕਿਹਾ ਨਹੀਂ ਯਾਰ ਮੇਨਾ ਬੈਂਦੇ ਖਲੁੰਦੇ ਨੇ ਮੈਨੂੰ ਨਹੀਂ ਕੁਝ ਕਹਿਦੇ ਭਾਈ ਨਹੀਂ ਪਰ ਉਹਨਾਂ ਨੇ ਇਦਾਂ ਕਰ ਦਿੱਤੀ। ਪਹਿਲਾਂ ਬੋਲ ਜਲ ਵੀ ਸੀ ਨਾ ਵਧੀਆ ਸੀ। ਕੀ ਮਾਰਿਆ ਤੁਹਾਡੇ ਇਹਨਾਂ ਨੇ? ਖੰਡਾ ਮਾਰਿਆ ਭਾਈ। ਕਿੱਥੇ ਮਾਰਿਆ ਹੈਗਾ? ਗੁੱਟ ਤੇ। ਗੁੱਟ 70% ਲੱਤਗਾ ਇਤਾਂ ਧਾਰੀ ਵਗਦੀ ਜਿੱਦਾਂ ਬੱਕਰਾ ਨਹੀਂ ਤਪਤੌਣ ਲਾਦੀ। ਆਹ ਪਿਆ ਕੋਣ ਇਕੱਠਾ ਦੇ ਲੋ। ਹਾਂਜੀ ਸਰ ਇੱਕ ਲੜਾਈ ਹੋਈ ਸੀ ਜੀ ਕੀ ਮਾਮਲਾ ਸੀ ਜੀ? ਹਾਂ ਸਾਨੂੰ ਪਤਾ ਲੱਗਾ ਹੈਗਾ ਵੀ ਸਿੰਘ ਸਭਾ ਗੁਰਦੁਆਰਾ ਸ਼ਾਹਕੋਟ ਉਹ ਲੜਾਈ ਹੋਈ ਆ। ਅਸੀਂ ਮੌਕੇ ਤੇ ਪਹੁੰਚੇ ਸਾਨੂੰ ਉੱਥੇ ਦੁਕਾਨਦਾਰਾਂ ਨੇ ਦੱਸਿਆ ਵੀ ਮੁੰਡੇ ਇੱਕ ਦੇ ਛੱਟ ਕਾਫੀ ਗੁੱਟ ਤੇ ਲੱਗੀ ਆ ਤੇ ਉਹਨੂੰ ਸਰਕਾਰੀ ਸ਼ਾਹਕੋਟ ਲੈ ਕੇ ਆ। ਅਸੀਂ ਤਾਂ ਮੌਕੇ ਤੇ ਆਏ ਆ। ਤੇ ਉਹਦੇ ਜਿਆਦਾ ਸਟ ਕਰਕੇ ਡਾਕਟਰ ਸਾਹਿਬ ਨਾਲ ਰੈਫਰ ਕਰ ਦਿੱਤਾ ਉਹਨਾਂ ਨੂੰ ਜੰਦਰ ਦਾ ਤੇ ਬਾਕੀ ਜਿੱਦਾਂ ਵੀ ਉਹ ਵਿਆਹ ਲਵਾਂਗੇ ਐਮਐਲਏ ਮਤਾਬ ਕਾਰਵਾਈ ਕੀਤੀ ਜਾਊਗੀ ਠੀਕ ਹੈ